ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮੱਧਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਪ੍ਰਿਤਪਾਲ ਸਿੰਘ ਤੇ ਅੱਜ ਤਰੀਕ ਹੈਗੀ ਹੈ ਜੀ 22 ਅਗਸਤ 2025। ਸਮਾਂ ਕੁਝ ਸ਼ਾਮ ਦਾ ਲਾ ਲਓਗੇ 5:30 ਦਾ। ਤੇ ਵੀਰ ਕੋਲ ਇੱਕ ਵਹਿੜ ਹੈ ਜੀ ਫਾਰਮ ਵਾਲੀ ਵੱਡੀ, ਤੇ ਉਹਦੀ ਅੱਜ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਬਹੁਤ ਸੋਹਣੀ ਵਹਿੜ ਹੈ ਜੀ। ਆਜੋ ਵੀਰ ਨਾਲ ਵੀ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਵਹਿੜ ਲਾਇਆ ਵਿਕਾਊ ਸ਼ਾਹੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕਰੋ ਵੀ ਫਿਰ ਜਾਣਕਾਰੀ ਸਾਂਝੀ ਸ਼ਾਹੀ। ਕਿੰਨਵਾਂ ਸੂਆ ਜੀ?
ਇਹ ਵੀਰੇ ਸੂਈ ਹੈ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਮਗਰ ਕੀ ਹੈਗੀ?
ਮਗਰ ਵੱਛੀ ਹੈ ਜੀ।
ਮਗਰ ਵੱਛੀ ਹੈਗੀ ਜੀ।
ਹਾਂਜੀ।
ਇਹ ਜਿਹੜੀ ਬਹੁਤ ਪਿਆਰੀ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਉਹਨਾਂ ਦੇ ਕਹਿਣ ਦੇ ਮੁਤਾਬਕ ਹੈ 20 140 ਦਾ ਮੱਲਾ ਹੈਗਾ ਹੈ ਸੀਮਨੇ ਦਾ, ਵਰਲਡ ਵਾਈਡ ਦਾ।
ਹਾਂਜੀ ਵੀ ਠੀਕ ਹੈ ਜੀ। ਵੀ ਬਹੁਤ ਕੁਆਲਿਟੀ ਦੇ ਵਿੱਚ ਚੰਗਾ ਹਨਾ ਜੀ, ਵੀ ਹਨਾ ਸ਼ਾਹੀ।
ਹਾਂ ਹਾਂਜੀ ਹਾਂਜੀ, ਬਿਲਕੁਲ ਵਧੀਆ।
ਤੇ ਕਿੰਨਵਾਂ ਸੂਆ ਸ਼ਾਹੀ?
ਤੀਜਾ ਸੂਆ ਸੂਈ ਵੀਰੇ।
ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ?
ਮਤਲਬ ਸੀਲ ਸੂਲ ਬਹੁਤ ਜ਼ਿਆਦੀ ਆ, ਕੋਈ ਚੱਕਰ ਨਹੀਂ ਜਿੱਦਾਂ ਦਾ।
ਹਾਂਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਦੂਜਾ ਦਿਨ ਹੋ ਗਿਆ।
ਦੂਜਾ ਦਿਨ ਹੋ ਗਿਆ ਜੀ।
ਹਾਂ
ਠੀਕ ਹੈ ਜੀ। ਔਰ ਨਾੜੂ ਨਾਲ ਹੀ ਹੈ ਜੀ।
ਹਾਂਜੀ।
ਲਓ ਜੀ, ਨਾੜੂ ਵੀ ਕਰ ਲਓ ਜੀ ਚੈੱਕ, ਨਾਲ ਹੀ ਹੈ ਵੱਛੀ ਦਾ।
ਬਾਕੀ ਹਾਈਟ ਹੁੱਟ ਦੀ ਮਹਾਰਾਜ ਚਾਤੀ, ਹਾਈਟ ਬਹੁਤ ਤਗੜੀ ਹੈ।
ਹਾਈਟ ਵੀ ਲਓ ਜੀ ਵੀਰ, ਪਰਲੀ ਸਾਈਡ ਤੇ ਜੇ ਚੈੱਕ ਕਰ ਲਓ ਹਾਈਟ ਤੁਸੀਂ ਕਿੰਨੀ ਹੈ ਵੱਛੀ ਦੀ।
ਹਾਂ
ਤੇ ਲਓ ਜੀ। ਤੇ ਵੀਰ ਜੀ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਇਹਦਾ?
ਵੀਰੇ, ਇਹ ਨਾ ਆਪਣੇ ਸੱਜਣ ਮਿੱਤਰ ਤੋਂ ਹੀ ਆਈ ਹੈ ਗਾਂ।
ਅੱਛਾ ਜੀ,
ਪਿਛਲੇ ਸੂਏ ਦਾ ਉਹਨਾਂ ਕਿਹਾ ਵੀ 40 ਤੋਂ ਬਾਹਰ ਹੀ ਅਸੀਂ ਚੋਂਦੇ ਰਹੇ ਹਾਂ।
40 ਤੋਂ ਪਾਰ ਹੀ।
ਹਾਂ, ਤੇ ਆਪਾਂ ਨਾ ਦਰਅਸਲ ਵੈਸੇ ਘਰ ਵਾਸਤੇ ਲਈ ਸੀ, ਵੇਚਣ ਵਾਸਤੇ ਨਹੀਂ ਲਈ।
ਠੀਕ। ਅੱਛਾ ਜੀ। ਹਾਂਜੀ
ਤੇ ਬਾਕੀ ਨਾ ਥੋੜਾ ਜਿਹਾ ਇਹ ਜਿਵੇਂ ਮਤਲਬ ਫਾਰਮ ਦੀ ਲਾਲਾ ਖੁੱਲੀ ਰਹਿਣ ਕਰਕੇ ਆਪਣੇ ਨਾ ਜਗ੍ਹਾ ਦੀ ਥੋੜੀ ਜਿਹੀ ਜ਼ਿਆਦਾ ਪ੍ਰੋਬਲਮ ਹੈ, ਤੇ ਗਰਮੀ ਗੁਰਮੀ ਦੇ ਵਿੱਚ ਆਪਣੇ ਤੋਂ ਨਹੀਂ ਮਤਲਬ ਸੈੱਟ ਬੈਠੀ ਕਰਕੇ, ਤੇ ਮੈਂ ਤਾਂ ਸੋਚਦਾ ਵੀ ਇਹ ਆਪਾਂ ਸੇਲ ਕਰ ਦਈਏ।
ਹਾਂਜੀ ਹਾਂਜੀ। ਠੀਕ ਹੈ ਜੀ। ਸੈੱਟ ਬੈਠੇ ਹਾਂ। ਠੀਕ ਹੈ ਜੀ, ਸੇਲ ਕਰ ਦਈਏ, ਮਤਲਬ ਘਰੇਲੂ ਹੀ ਹੋ ਗਈ ਹੈ ਨਾ ਜੀ।
ਹਾਂ ਹਾਂ, ਘਰੇਲੂ ਹੀ।
ਠੀਕ ਹੈ ਜੀ। ਮਾੜਾ ਤੋਰ ਕੇ ਵਿਖਾ ਦਿਓ ਵੀਰ ਜੀ ਇਹਨੂੰ, ਇੱਧਰ ਹੀ ਲੰਮਾ ਹੀ ਤੋਰ ਦਿਓ ਵੀਰ ਜੀ।
ਹਾਂ, ਬਾਕੀ ਇਦਾਂ ਨਾ ਖੁੱਲੀ ਰਹਿਣ ਜ਼ਿਆਦਾ ਗਿੱਜੀ ਆ, ਇਦਾਂ ਭਾਵੇਂ ਰੱਸਾ ਛੱਡ ਛੱਡੋ, ਕੋਈ ਚੱਕਰ ਨਹੀਂ, ਰਾਤ ਦਿਨ ਖੁੱਲੀ ਰਹਿਣਾ ਨੇ, ਕਿਤੇ ਨਹੀਂ ਜਾਣਾ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਧਿਆਨ ਨਾਲ, ਕਿੱਲਾ ਜੇ ਵੀਰ ਜੀ।
ਹਾਂ ਓਕੇ, ਨਹੀਂ ਥਣ ਥੁਣਾ ਬਾਕੀ ਓਕੇ ਆ, ਧਾਰਾ ਮਾਰ ਕੇ ਆਪਾਂ ਵਿਖਾ ਦਿੰਨੇ।
ਹਾਂਜੀ, ਆਹ ਕਿੱਲਾ ਮਾੜਾ ਜਿਹਾ ਧਿਆਨ ਨਾਲ, ਕਿੱਲੇ ਨਾਲ ਪੈਰ ਅੜ ਗਿਆ ਦਾ।
ਹਾਂਜੀ। ਕੋਈ
ਲਓ ਜੀ, ਕਰਮਾਂ ਵਾਲੀ ਨੇ ਜਿੰਨੀ ਗਾੜੀ ਉਨੀ ਪਿੱਛੇ ਹੈ ਜੀ।
ਵੈੜ ਬਹੁਤ ਸਿਰੇ ਦੀ ਹੈ ਵੀਰੇ, ਬਹੁਤ ਜ਼ਿਆਦਾ ਕੁਆਲਿਟੀ ਜੀ ਆਪਾਂ ਆਖੀ ਨਾ, ਬਹੁਤ ਜ਼ਿਆਦੀ ਆ।
ਬਹੁਤ ਬਹੁਤ ਵੀਰ ਜੀ। ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ।
ਬਾਕੀ ਇੱਕ ਗੱਲ ਹੋਰ ਹੈਗੀ ਆ, ਆਪਾਂ ਇਹ ਗੱਲ ਆਪਾਂ ਜ਼ਰੂਰ ਦੱਸਣੀ ਆ ਵੀ ਇਹ ਗਾਂ ਨਾ 15 ਦਿਨ ਪਹਿਲਾਂ ਸੂਈ ਆ।
ਹਾਂਜੀ, 15 ਦਿਨ ਪਹਿਲਾਂ ਸੂਈ।
ਹਾਂ, ਆਪਣੇ ਟਾਈਮ ਤੋਂ ਨਾ 15 ਦਿਨ ਪਹਿਲਾਂ ਸੂਈ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਮੰਨ ਕੇ ਚਲੋ ਉਹਨਾਂ ਨੇ ਆਪਾਂ ਨੂੰ ਇਹ ਸੱਚੀ ਗੱਲ ਹੀ ਦੱਸੀ ਆ।
ਹਾਂਜੀ।
ਜੋ ਟਾਈਮ ਉਹਨਾਂ ਲਿਖਿਆ ਦੱਸਿਆ ਸੀ ਨਾ, ਉਹਦੇ ਤੋਂ ਮੰਨ ਲਾ 15 ਦਿਨ ਪਹਿਲਾਂ ਸੂਈ।
ਹਾਂਜੀ, 15 ਦਿਨ ਪਹਿਲਾਂ ਸੂਪੀ ਆ।
ਹਾਂ, ਤੇ ਦੂਜੀ ਗੱਲ ਇਹ ਆ ਕਿ ਬੌਲਾ ਇਹਦੇ ਥੱਲੇ ਇਸ ਟਾਈਮ ਤੇ 8 ਲੀਟਰ ਤੋਂ ਮੰਨ ਲਾ 10 ਦੇ ਵਿੱਚ ਆ।
8 ਦਾ ਹੈਗਾ ਹਨਾ ਜੀ,
ਹਾਂ, ਜਦੋਂ ਮੰਨ ਲਾ ਟਾਈਮ ਪੂਰਾ ਹੋ ਗਿਆ, ਮੰਨ ਲਾ ਉਸ ਤੋਂ ਬਾਅਦ ਇਹਨੇ ਆਉਣਾ।
ਜ਼ਿਆਦਾ ਵੱਧ ਜਾਣਾ।
ਹਾਂ, ਤੇ ਇੱਕ ਆਪਣੇ ਥੋੜਾ ਜਿਹਾ ਮੰਨ ਲਾ ਵੀ ਮੰਨ ਲਾ ਰੱਖਣ ਰੁੱਖਣ ਦੀ ਜਿਹੜਾ ਜਗ੍ਹਾ ਦੀ ਗੱਲ ਕਰ ਲਈਏ, ਜਿੱਥੋਂ ਮੰਨ ਲਾ ਉਹ ਖੁੱਲੀ ਜਗ੍ਹਾ ਤੋਂ ਆਈ ਨਾ, ਤੇ ਉਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਹੋ ਜਾਂਦਾ, ਹੋ ਜਾਂਦਾ ਵੀਰ ਜੀ, ਬਿਲਕੁਲ।
ਇਹ ਚੱਕਰ। ਹਾਂ, ਤੇ ਬਾਕੀ ਚਲੋ ਆਪਣੀ ਕਿਸੇ ਵੀਰ ਨੇ ਸਮਝ ਨਾਲ ਲੈਣੀ ਆ, ਇਹ ਗੱਲ ਤਾਂ ਨਹੀਂ।
ਹਾਂਜੀ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਬਾਕੀ ਧਾਰਾਂ ਧੁਰਾਂ ਵੀ ਨਾ ਓਕੇ। ਬਾਕੀ ਆ ਵੇਖੋ,
ਲਓ ਜੀ, ਕੋਈ ਭੂਰ ਛੱਟਾ ਨਹੀਂ।
ਹਾਂ,
ਲਓ ਜੀ, ਕਰ ਲਓ ਜੀ ਚੈੱਕ।
ਮਸ਼ੀਨ ਦੀ ਚਵਾਈ ਤੇ ਲੱਗੀ ਹੋਈ।
ਅੱਛਾ ਜੀ,
ਹਾਂ, ਤੇ ਆਪਾਂ ਚਲੋ ਮਸ਼ੀਨ ਤੇ ਹੀ ਚੋਣੇ ਆ।
ਠੀਕ ਹੈ ਜੀ, ਠੀਕ ਵੀਰ ਜੀ।
ਹਾਂਜੀ, ਤੇ ਬਾਕੀ ਵੱਛੀ ਵੀ ਨਾ ਬਹੁਤ ਮੰਨ ਲਾ ਵੀ ਚੰਗੇ ਰਿਕਾਰਡ ਵਾਲੀ ਆ।
ਚੰਗੇ ਰਿਕਾਰਡ ਵਾਲੀ, ਚੰਗੇ ਸੀਮਨ ਵਾਲੀ ਹੈ ਹਨਾ ਜੀ।
ਹਾਂਜੀ, ਬੰਦੇ ਝੂਠ ਜਾਣੀ ਕਿ ਝੂਠ ਬੋਲਣ ਵਾਲੇ ਨਹੀਂ ਗੇ ਜਿੰਨਾਂ ਤੋਂ ਆਪਾਂ ਲਈ ਆ।
ਹਾਂਜੀ,
ਉਹਨੇ ਖੁਦ ਸਗੋਂ ਆਪਾਂ ਨੂੰ ਫੋਨ ਕੀਤਾ ਸੀ ਵੀ ਆਪਣੇ ਕੋਲ ਵਹਿੜ ਚੰਗੀ ਹੈ ਜਾਂ ਕਿੱਦਾਂ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਫਿਰ ਮਤਲਬ ਹੁਣ ਤੁਹਾਡੇ ਜਗ੍ਹਾ ਦੀ ਕਮੀ ਕਰਕੇ ਲਾ ਲਓ ਵੀ ਥੋੜੀ ਸੇਵਾ ਪਾਣੀ ਦੀ ਕਮੀ ਲਾ ਲਓ ਹਨਾ ਜੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਹਾਂ।
ਤੇ ਬਾਕੀ ਇਹਨਾਂ ਵੀ ਜਦੋਂ ਦਿਨ ਪੂਰੇ ਕਰ ਗਈ ਹੋਰ ਵਧੇਰੇ ਕਰ ਦੇਣਾ।
ਬਾਕੀ ਯਾਰ ਮੰਨ ਲਾ ਜਿਹਨੂੰ ਸਮਝਿਆ ਉਹਨੂੰ ਆਪਣੇ ਆਪ ਪਤਾ ਲੱਗ ਜਾਣਾ ਇਸ ਚੀਜ਼ ਦਾ।
ਬਿਲਕੁਲ ਜੀ ਬਿਲਕੁਲ।
ਗੱਲ ਤਾਂ ਮੰਨ ਲਾ ਕੁਆਲਿਟੀ ਦੀ ਹੈ ਨਾ।
ਹਾਂਜੀ ਹਾਂਜੀ, ਕੁਆਲਿਟੀ ਦੀ ਹੈ ਜੀ।
ਤੇ 15 ਦਿਨ ਵੀ ਵੈਸੇ ਬਹੁਤ ਹੁੰਦੇ ਜੇ ਆਪਾਂ ਹਿਸਾਬ ਲਾਈਏ ਨਾ, ਪਹਿਲਾਂ ਡੰਗਰ ਨੇ ਕੱਚਾ ਸੂਪ ਬਣਾਉਣਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਜਿੰਮੀ ਚੱਲ ਸਾਈਡ ਤੇ ਚਲੋ।
ਬਾਕੀ ਕਰਮਾਂ ਵਾਲੀ ਸੋਹਣੀ ਸੁਨੱਖੀ ਹੈ।
ਹਾਂ, ਨਹੀਂ ਬਹੁਤ ਵਧੀਆ ਹੈ।
ਹਾਂਜੀ।
ਸਲੀਸ ਮੰਨ ਲਾ ਸੀਲ ਸੂਲ ਲੱਗ ਫਿਰ ਚਾਰੂ ਚੂਰੂ ਵੀ ਪੂਰੀ ਹੈ, ਕੋਈ ਚੱਕਰ ਨਹੀਂ ਹੈਗਾ।
ਅੱਛਾ ਜੀ। ਹਾਂਜੀ, ਉਹ ਤਾਂ ਪਤਾ ਲੱਗਣ ਹੀ ਦਿਆ ਵੀ ਕੋਈ ਲੂਸੂ ਲੂਸੂ ਵਾਲਾ ਕੰਮ ਨਹੀਂ ਹੈਗਾ, ਉਦਾਂ ਖੜੀ ਆ, ਖੁੱਲੀ ਰਹਿਣਾ।
ਹਾਂ ਹਾਂ ਹਾਂ, ਏਦਾਂ ਫਿਰ ਦਿਨ ਰਾਤ ਖੁੱਲੀ ਰਹਿਣਾ ਨੇ। ਇੱਥੋਂ ਖਾ ਕੇ ਪੱਠੇ ਮੰਨ ਲਾ ਪਾਣੀ ਪੀ ਲੈਣਾ ਆਟੋਮੈਟਿਕ ਆਪਣੇ ਆਪ ਹੀ ਇਹਨਾਂ ਨੇ, ਕੋਈ ਚੱਕਰ ਨਹੀਂ ਨਾ ਕਿਤੇ ਜਾਣਾ ਨਹੀਂ ਕਹਿੰਦੇ।
ਠੀਕ ਹੈ ਜੀ, ਠੀਕ। ਅੱਛਾ ਜੀ, ਇੱਥੇ ਘਰੇ ਘਰੇ ਰਹਿਣਾ ਇਹਨੇ।
ਹਾਂ, ਘਰੇ ਘਰੇ ਰਹਿਣਾ।
ਅੱਛਾ, ਜਿੱਦਣ ਦੀ ਤੁਸੀਂ ਲਿਆਂਦੀ ਉਦੋਂ ਦੀ ਵੀ ਇਹ ਖੁੱਲੀ ਹੋਣੀ।
ਹਾਂ, ਮੈਂ ਮੰਨ ਲਾ ਖੁੱਲੀ ਛੱਡੀ ਏਦਾਂ, ਮੰਨ ਲਾ ਆਸਾ ਵੀ ਜੋ ਉਹਨਾਂ ਪਾਇਆ ਛੋਟਾ ਜਿਹਾ ਟੋਟਾ ਉਹੀ ਆਪਣੇ।
ਹਾਂਜੀ ਹਾਂਜੀ, ਪਿਛਲੇ ਤੁਹਾਨੂੰ ਇਹ ਹੋਣਾ ਵੀ ਉੱਥੇ ਵੀ ਖੁੱਲੀ ਤੇ ਇੱਥੇ ਵੀ ਖੁੱਲੀ ਰਵੇ ਹਨਾ।
ਹਾਂ, ਉੱਥੇ ਵੈਸੇ ਜਗ੍ਹਾ ਨਾ ਜ਼ਿਆਦਾ ਖੁੱਲਾ ਸੀ, ਇੱਕ ਉੱਥੇ ਕੱਚਾ ਥਾਂ ਬਹੁਤ ਜ਼ਿਆਦਾ ਸੀ, ਤੇ ਇੱਥੇ ਮੰਨ ਲਾ ਇਹ ਥੋੜਾ ਔਖਾ ਹੁੰਦੀ ਆ ਜਿਵੇਂ ਬਹਿਣ ਬੁਹਣ ਤੋਂ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ। ਤੇ ਵੀਰ ਜੀ ਰੇਟ ਰੂਟ ਦੀ ਫਿਰ ਗੱਲਬਾਤ ਕਰ ਲਈਏ ਆਪਾਂ ਜੀ।
ਹਾਂਜੀ ਹਾਂਜੀ, ਰੇਟ ਵੀਰੇ ਇਹਦਾ ਮੰਨ ਲਾ ਕੋਈ ਬਹੁਤ ਜ਼ਿਆਦਾ ਨਹੀਂ ਰੱਖਿਆ ਆਪਾਂ, 1,30,000 ਰੁਪਇਆ ਰੇਟ ਆ।
1,30,000।
ਹਾਂਜੀ,
ਠੀਕ ਹੈ ਜੀ। ਪੱਕਾ ਕੋਈ ਮਾਨਤਾਨ ਸ਼ਾਹ ਜੀ?
ਪੱਕਾ ਮਾਨ ਤਾਨ ਮੰਨ ਕੇ ਚਲੋ ਆਪਾਂ ਕਰ ਦਾਂਗੇ ਪੂਰਾ, ਮਤਲਬ 1.25 ਦੀ ਦੇ ਦਾਂਗੇ।
ਅੱਛਾ ਜੀ, 1.25 ਦੀ।
ਹਾਂ, ਆਪਾਂ ਮੰਨ ਲਾ ਚਲੋ ਜਾਇਜ਼ ਜਿਹੇ ਰੇਟ ਤੇ ਲਈ ਆ, ਤੇ ਇਹ ਨਹੀਂ ਮੰਨ ਲਾ ਤੁਹਾਨੂੰ ਪਤਾ ਬਾਕੀ ਇੰਨੇ ਰੇਟ ਮੰਨ ਲਾ ਦੁੱਧ ਵਾਲੀ ਗਾਂ ਕੋਈ ਮੰਨ ਲਾ 2 ਲੱਖ ਤੋਂ ਘੱਟ ਨਹੀਂ ਮਿਲਦੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਵੀਰ ਜੀ ਹਨਾ ਜੀ।
ਹਾਂ, ਹਾਂਜੀ ਹਾਂਜੀ, ਨਹੀਂ ਨਹੀਂ ਜੀ, ਕੋਈ ਹੈ ਹੀ ਕੋਈ ਨਹੀਂ ਤੇ।
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਹਾਂ, ਬਿਲਕੁਲ ਬਿਲਕੁਲ ਸਹੀ।
ਕੱਦ ਕਾਠੀ ਵੀ ਬਹੁਤ ਸੋਹਣੀ ਆ ਹਨਾ ਜੀ।
ਹਾਂ, ਹਾਂਜੀ ਹਾਂਜੀ,
ਠੀਕ ਹੈ ਵੀਰ ਜੀ। ਲਓ ਜੀ, ਕਰੋ ਜੀ ਚੈੱਕ।
ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਮੱਧਰ।
ਹਾਂਜੀ।
ਅਲਗੋਂ ਕੋਠੀ ਦੇ ਨੇੜੇ ਪੈ ਜਾਂਦਾ ਹੈ।
ਠੀਕ ਹੈ ਜੀ।
ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਠੀਕ ਹੈ ਜੀ।
ਤੇ ਆਪਣਾ ਹੈਗਾ ਹੈ 98786 57374।
ਤੇ ਨੰਬਰ ਵੀਰ ਜੀ? 98786 57374।
ਹਾਂਜੀ।
ਠੀਕ ਹੈ ਜੀ। ਨਾਮ ਪ੍ਰਿਤਪਾਲ ਸਿੰਘ?
ਹਾਂਜੀ, ਪ੍ਰੀਤਪਾਲ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਲਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।